NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਨਵਾਂਸ਼ਹਿਰ ਵੱਲੋਂ ਨਿਸ਼ਕਾਮ ਮੈਡੀਕਲ ਸਹੂਲਤਾਂ ਦੇਣ ਦੇ ਮੰਤਵ ਦੇ ਨਾਲ ਅੱਜ ਤੀਸਰੀ ਗੁਰਦੁਆਰਾ ਸਿੰਘ ਸਭਾ ਕੰਪਲੈਕਸ ਅੱਡਾ ਲਾਰੀਆਂ ਰਾਹੋਂ ਵਿਖੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਹੋਰਾਂ ਵੱਲੋਂ ਚੈਰੀਟੇਬਲ ਡਿਸਪੈਂਸਰੀ ਅਤੇ ਖੂਨ ਜਾਂਚ ਲੈਬੋਰਟਰੀ ਦਾ ਉਦਘਾਟਨ ਕੀਤਾ। ਇਸ ਮੌਕੇ ਸੁਰਜੀਤ ਸਿੰਘ ਮੁੱਖ ਸੇਵਾਦਾਰ, ਸਰਪ੍ਰਸਤ ਗਿਆਨੀ ਸਰਬਜੀਤ ਸਿੰਘ, ਗੁਰਬਖਸ਼ ਸਿੰਘ ਖਾਲਸਾ ਮੀਤ ਪ੍ਰਧਾਨ ਐਲਪੀਸੀ, ਬਰਜਿੰਦਰ ਸਿੰਘ ਹੁਸੈਨਪੁਰ ਸਰਪ੍ਰਸਤ ਨਰੋਆ ਪੰਜਾਬ, ਗੁਰਚਰਨ ਸਿੰਘ ਬਨਵੈਤ, ਸਤਨਾਮ ਸਿੰਘ ਜਲਵਾਹਾ chairman improvement trust, Tarlochan Singh Khatkar DSP Didar Singh, Amarjit Singh Johal ਪ੍ਰਧਾਨ ਨਗਰ ਕੌਂਸਲ ਰਾਹੋਂ, ਹੇਮੰਤ ਕੁਮਾਰ ਬੋਬੀ ਸਾਬਕਾ ਪ੍ਰਧਾਨ ਨਗਰ ਕੌਂਸਲ ਰਾਹੋਂ ਅਤੇ ਇਲਾਕੇ ਦੀਆਂ ਹੋਰ ਸ਼ਖਸੀਅਤਾਂ ਤੋਂ ਇਲਾਵਾ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਨਵਾਂਸ਼ਹਿਰ ਦੇ ਸਮੂਹ ਮੈਂਬਰਾਂ ਹਾਜ਼ਰ ਸਨ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਠੋ ਭੈਣ ਜੀ, ਤੁਸੀਂ ਆਪਣੀ ਕੁਰਸੀ ਤੇ। ਬਹੁਤ ਧੰਨਵਾਦ। ਬਹੁਤ ਬਹੁਤ ਮਹਾਰਾਜ ਕਿਰਪਾ ਕਰਕੇ ਇਸੇ ਤਰ੍ਹਾਂ ਕਰਕੇ ਸਰਦਾਰ ਜੀ ਕਰਵਾਉਂਦੇ ਰਹਿਣ।
ਤੁਹਾਡਾ ਆਸ਼ੀਰਵਾਦ ਹੈ ਜੀ, ਤੁਹਾਡਾ, ਇਹਨਾਂ ਦਾ, ਸਾਰਿਆਂ ਦਾ ਧੰਨਵਾਦ ਹੈ ਜਿਹੜੇ ਸਾਨੂੰ ਪ੍ਰੇਰਦੇ ਨੇ ਇਸ ਗੱਲ ਲਈ। ਸਿੰਘ ਸਾਹਿਬ ਤਾਂ ਹੈ ਹੀ ਹੈ ਜੀ, ਇਹਨਾਂ ਤੇ ਤਾਂ। ਇੱਧਰ ਹੀ, ਇੱਧਰ ਹੀ ਆ ਲਓ ਤਾਂ ਇੱਕ ਫੋਟੋ ਹੋ ਜਾਏਗੀ। ਇੱਥੇ, ਨਹੀਂ, ਤੁਸੀਂ ਬੈਠੇ ਰਹੋ, ਤੁਸੀਂ ਬੈਠੇ ਰਹੋ। ਆਜੋ ਸਿੰਘ ਸਾਹਿਬ।
ਆ ਜਾਓ 2 ਮਿੰਟ ਜੀ।
ਹਾਂਜੀ।
ਤੁਸੀਂ ਵੀ ਇੱਧਰ ਹੋ। ਇੱਧਰ ਆ ਜਾਓ ਸਾਰੇ ਜਣੇ।
ਆ ਜਾਓ ਬਾਬਾ ਜੀ, ਉੱਪਰ ਨੂੰ ਆ ਜਾਓ ਤੁਸੀਂ। ਇੱਥੇ ਨਾਲ ਨਾਲ ਆਰਾਮ ਨਾਲ ਖੜ ਜੂਗੇ ਬੰਦੇ ਸਾਰੇ।
ਬੈਠੋ, ਬੈਠੋ ਜੀ, ਬੈਠੋ।
ਆ ਜਾਓ ਬਾਬਾ ਜੀ। ਤਾਂ ਆ ਹੀ ਗਿਆ ਮੈਂ। ਬਾਈਟ ਵੀ ਇੱਥੇ ਦੇ ਦਿੰਦੇ ਆ।
ਹਾਂਜੀ ਖਾਲਸਾ ਜੀ, ਜਿਹੜਾ ਅੱਜ ਦੇ ਪ੍ਰੋਗਰਾਮ ਸੰਬੰਧ ਵਿੱਚ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਮਹਾਨ ਬਖਸ਼ਿਸ਼ ਦੇ ਸਦਕਾ ਸਤ ਸਾਹਿਬਾਂ ਜੀ ਦੇ ਦਰੋਂ ਸਰੋਂ ਵਰਸਾਈ ਹੋਈ ਸੰਸਥਾ ਗੁਰੂ ਨਾਨਕ ਸੇਵਾ ਮਿਸ਼ਨ ਸੁਸਾਇਟੀ ਵਾਲਿਆਂ ਵੱਲੋਂ, ਸਮੁੱਚੇ ਹੀ ਪ੍ਰਬੰਧਕਾਂ ਵੱਲੋਂ, ਸਰਪ੍ਰਸਤ ਭਾਈ ਸਾਹਿਬ ਭਾਈ ਗਿਆਨੀ ਸਰਬਜੀਤ ਸਿੰਘ ਜੀ ਹੁਰੀ ਔਰ ਉਹਨਾਂ ਦੇ ਸਾਰੇ ਸਾਥੀ ਜੋ ਪ੍ਰਬੰਧਕ ਵੀਰ ਹਨ, ਇਸ ਸੰਸਥਾ ਦੇ ਮੈਂਬਰ ਹਨ, ਉਹਨਾਂ ਸਾਰਿਆਂ ਵੱਲੋਂ ਪਿਛਲੇ ਲੰਬੇ ਸਮਾਂ ਤੋਂ ਜਿੱਥੇ ਸਮਾਜ ਭਲਾਈ ਦੇ ਕਾਰਜ ਕੀਤੇ ਜਾਂਦੇ ਹਨ, ਡਿਸਪੈਂਸਰੀ ਨਵਾਂਸ਼ਹਿਰ ਦੀ ਵਿਖੇ, ਬੰਗੇ ਵਿਖੇ ਔਰ ਅੱਜ ਤੀਸਰੀ ਡਿਸਪੈਂਸਰੀ ਜਿਹੜੀ ਹੈ ਇਹ ਰਾਹੋਂ ਵਿਖੇ ਗੁਰਦੁਆਰਾ ਸਿੰਘ ਸਭਾ ਵਿਖੇ ਇਹਦੀ ਆਰੰਭਤਾ ਕੀਤੀ ਗਈ ਹੈ। ਦਾਸ ਜਿੱਥੇ ਇਹਨਾਂ ਨੂੰ ਸਮਾਜ ਭਲਾਈ ਕਰਨ ਦੇ ਕੰਮਾਂ ਦੀ ਵਧਾਈ ਦਿੰਦਾ ਹੈ, ਉੱਥੇ ਸਤਿਗੁਰ ਸਾਹਿਬਾਂ ਜੀ ਦੇ ਚਰਨਾਂ ਵਿੱਚ ਅਰਦਾਸ ਵੀ ਕਰਦਾ ਕਿ ਸਤਿਗੁਰ ਦੀ ਕਿਰਪਾ ਕਰਕੇ ਇਹਨਾਂ ਦੇ ਸੀਸ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਇਹਨਾਂ ਵਿੱਚ ਆਪਸੀ ਪਿਆਰ ਇਤਫਾਕ ਦੀ ਦਾਤ ਬਖਸ਼ਿਸ਼ ਕਰਦਿਆਂ ਹੋਇਆਂ ਇਹਨਾਂ ਕੋਲੋਂ ਸਮਾਜ ਭਲਾਈ ਦੇ ਜਿਹੜੇ ਸੇਵਾ ਦਾ ਕਾਰਜ ਹੈ ਕਰਵਾਉਂਦੇ ਰਹਿਣ, ਇਹਨਾਂ ਦੇ ਅੰਗ ਸੰਗ ਸਹਾਈ ਰਹਿਣ। ਇੰਨੀਆਂ ਬੇਨਤੀਆਂ ਕਰਦਾ ਹੋਇਆ ਦਾਸ ਸਾਰੀ ਹੀ ਸੰਗਤ ਨੂੰ ਇਸ ਡਿਸਪੈਂਸਰੀ ਦੀ ਵਧਾਈ ਦਿੰਦਾ ਹੋਇਆ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸਿੰਘ ਸਭਾ ਅੱਡਾ ਲਾਰੀਆਂ ਰਾਹੋਂ ਵਿਖੇ ਗੁਰਦੁਆਰਾ ਸਾਹਿਬ ਦੀ ਸਮੁੱਚੀ ਪ੍ਰਬੰਧਕ ਕਮੇਟੀ, ਮੁੱਖ ਸੇਵਾਦਾਰ ਸਰਦਾਰ ਸੁਖਦੇਵ ਸਿੰਘ ਜੀ ਮਾਨ, ਭਾਈ ਮਲਕੀਤ ਸਿੰਘ ਜੀ, ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦਾ ਸਹਿਯੋਗ ਕਰਦਿਆਂ ਹੋਇਆਂ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਇਸ ਸਥਾਨ ਤੇ ਡਿਸਪੈਂਸਰੀ ਔਰ ਲੈਬ ਦੀ ਆਰੰਭਤਾ ਹੋ ਰਹੀ ਹੈ। ਸਿੰਘ ਸਾਹਿਬ ਜੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਭਾਈ ਗੁਰਬਖਸ਼ ਸਿੰਘ ਜੀ ਖਾਲਸਾ, ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਚੇਚੇ ਤੌਰ ਤੇ ਅੱਜ ਇਹਨਾਂ ਨੇ ਦਰਸ਼ਨ ਦਿੱਤੇ ਹਨ, ਉਦਘਾਟਨ ਹੋਏ ਹਨ। ਅਸੀਂ ਵਡਭਾਗੇ ਹਾਂ ਜੋ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਾਡੀ ਸਮੁੱਚੀ ਸੁਸਾਇਟੀ ਦੇ ਮੈਂਬਰਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਸੇਵਾਵਾਂ ਲੈ ਰਹੀ ਹੈ। ਸੰਗਤ ਨੂੰ ਬੇਨਤੀ ਹੈ ਅਸੀਸਾਂ ਦੇਣੀਆਂ, ਜਿੱਥੇ ਸਾਰੀਆਂ ਸੇਵਾਵਾਂ ਗੁਰਮਤਿ ਸਮਾਗਮਾਂ ਦੀਆਂ, ਸ਼੍ਰੀ ਕਰਤਾਰਪੁਰ ਸਾਹਿਬ ਦੀ ਯਾਤਰਾ ਦੀਆਂ ਔਰ ਡਿਸਪੈਂਸਰੀ ਤੇ ਲੈਬ ਦੀਆਂ ਸੇਵਾਵਾਂ ਚੱਲ ਰਹੀਆਂ ਹਨ, ਉੱਥੇ ਸੰਗਤ ਨੂੰ ਬੇਨਤੀ ਹੈ ਅਸੀਸਾਂ ਦਿਓ ਤਾਂ ਜੋ ਇਸ ਸੁਸਾਇਟੀ ਦੇ ਮੈਂਬਰ ਇਸੇ ਤਰ੍ਹਾਂ ਸਤਿਗੁਰੂ ਜੀ ਨੂੰ ਸਮਰਪਿਤ ਹੋ ਕੇ ਸੇਵਾਵਾਂ ਕਰਦੇ ਰਹਿਣ ਔਰ ਸਤਿਗੁਰੂ ਜੀ ਸਾਡੇ ਤੋਂ ਸੇਵਾ ਲੈਂਦੇ ਰਹਿਣ। ਸਾਰੀਆਂ ਹੀ ਸੰਗਤਾਂ ਦਾ ਇੱਥੇ ਪਹੁੰਚਣ ਤੇ ਡਾਕਟਰ ਸਾਹਿਬਾਨਾਂ ਦਾ, ਲੈਬੋਰਟਰੀ ਦਾ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਮਿੰਟ ਰੁਕੋ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਗੋਦ 'ਚ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸ਼ੁਕਰਾਨਾ ਹੈ, ਜਿਨ੍ਹਾਂ ਨੇ ਕਿ ਇਸ ਸੁਸਾਇਟੀ ਨੂੰ ਇਹ ਸਹਿਯੋਗ ਬਖਸ਼ਿਆ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਸਨ, ਉਹ ਸੇਵਾਵਾਂ ਦਾ ਜੋ ਇਹ ਪੜਾਅ ਹੈ, ਆਪਾਂ ਇਸ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਅੱਜ ਤੀਸਰੀ ਡਿਸਪੈਂਸਰੀ ਜੋ ਆਰੰਭ ਕਰ ਰਹੇ ਹਾਂ। ਇਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਔਰ ਦਰਬਾਰ ਸਾਹਿਬ ਦੇ ਗ੍ਰੰਥੀ ਸਾਹਿਬ ਪਹੁੰਚੇ ਨੇ। ਉਹਨਾਂ ਨੂੰ ਜੀ ਆਇਆਂ ਨੂੰ, ਕਿਉਂਕਿ ਉਹਨਾਂ ਦੇ ਰੁਝੇਵੇਂ ਬਹੁਤ, ਉਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਮੀਟਿੰਗ ਤੇ ਜਾਣਾ, ਮੈਨੂੰ ਜਲਦੀ ਵਿਹਲਾ ਕਰ। ਸਿੰਘ ਜੀ ਸਾਡੀ ਸੁਸਾਇਟੀ ਦੇ ਮੁੱਖ ਸਰਪ੍ਰਸਤ, ਕਿਉਂਕਿ ਉਹਨਾਂ ਦਾ ਸਮਾਂ ਥੋੜ੍ਹਾ ਅਸੀਂ ਪਹਿਲਾਂ ਰੱਖਿਆ ਸੀ, ਪਰ ਉਹ ਵੀ ਲੇਟ ਹੋ ਗਏ, ਕਿਉਂਕਿ ਕੱਲ੍ਹ ਹੀ ਬਾਹਰੋਂ ਆਏ ਨੇ, ਰਾਤ ਥਕਾਵਟ ਬਹੁਤ ਹੋ ਗਈ ਤੇ ਚੱਲਦਿਆਂ ਲੇਟ ਹੋ ਗਏ। ਸੋ ਮੈਂ ਸਮਾਂ ਨਹੀਂ ਲੈਣਾ, ਬੇਨਤੀ ਕਰਾਂਗਾ ਕਿ ਆਪਾਂ 5-5 ਮਿੰਟ ਵਾਸਤੇ ਸਾਡੇ ਸ਼੍ਰੋਮਣੀ ਕਮੇਟੀ ਦੇ ਮੀਤ ਪ੍ਰਧਾਨ ਸਰਦਾਰ ਰਘੁਬਰ ਸਿੰਘ ਜੀ ਖਾਲਸਾ, ਉਹ ਵੀ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਨੂੰ, ਸਰਦਾਰ ਬਰਿੰਦਰ ਸਿੰਘ ਜੀ ਸਹਿਮਪੁਰ, ਸਾਰਿਆਂ ਨੂੰ, ਜਿਤਨੇ ਵੀ ਸੱਜਣਾਂ ਨੂੰ, ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਬੇਨਤੀ ਕਰਾਂਗਾ ਭਾਈ ਸਾਹਿਬ ਭਾਈ ਗਿਆਨੀ ਸਰਬਜੀਤ ਸਿੰਘ ਜੀ ਨੂੰ ਕਿ 2-4 ਮਿੰਟ ਦੇ ਵਿੱਚ, ਕਿਉਂਕਿ ਇੱਕ ਮਜਬੂਰੀ ਸਾਡੀ ਹੋਰ ਵੀ ਆ ਗਈ ਕਿ ਇਸ ਗੁਰਦੁਆਰਾ ਸਾਹਿਬ ਦੇ ਜੋ ਸੈਕਟਰੀ ਨੇ, ਕੈਸ਼ੀਅਰ ਨੇ, ਉਹਨਾਂ ਦੇ ਘਰ ਮਰਗ ਹੋ ਗਈ ਹੈ, ਉਹਨਾਂ ਨੇ ਉੱਥੇ ਉਸ ਤੋਂ ਬਾਅਦ।
ਕਿ ਦੁਨੀਆ ਦੇਖੇ ਕਿ ਯਾਰ ਇਹ ਬਗੈਰ ਕਿਸੇ ਮਜ਼ਹਬ ਤੋਂ, ਬਗੈਰ ਕਿਸੇ ਜਾਤ ਪਾਤ ਤੋਂ ਇਹ ਲੋਕ ਕੰਮ ਕਰਦੇ ਨੇ। ਭਾਈ ਸਾਹਿਬ ਜਾਣਦੇ ਨੇ ਕਿ ਤੁਸੀਂ ਵੀ ਬਹੁਤ ਸਾਰੇ ਜਾਣਦੇ ਨੇ ਕਿ ਪਾਕਿਸਤਾਨ ਦੇ ਵਿੱਚ ਕਿੱਦਾਂ ਨਫ਼ਰਤ ਫੈਲੀ ਸੀ। ਮੈਨੂੰ 30 ਸਾਲ ਹੋ ਗਏ ਉੱਥੇ। ਸਿਹਤ ਠੀਕ ਨਹੀਂ, ਅਲਾਉ ਨਹੀਂ ਕਰ ਰਹੀ ਹੈਗੀ ਤੇ ਮੈਂ ਨਹੀਂ ਜਾ ਰਿਹਾ। ਇੱਕ ਅਸੀਂ ਉੱਥੇ ਰਸਾਲਾ ਕੱਢਿਆ ਸ਼ੇਰੇ ਪੰਜਾਬ, ਜਿਹੜਾ ਉਰਦੂ ਦੇ ਵਿੱਚ ਆ, ਉਹਦੀ ਬੜੀ ਡਿਮਾਂਡ ਹੋਈ ਆ ਕਿ ਗੁਰੂ ਨਾਨਕ ਦਾ ਮਿਸ਼ਨ ਕੀ ਸੀ, ਸਿੱਖੀ ਕੀ ਸੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕੀ ਸੀ। ਇਹ ਜੋ ਆਪ ਜੀ ਨੇ ਸਟਾਰਟ ਕੀਤਾ, ਆਪ ਜੀ ਨੂੰ ਮੈਂ ਬਹੁਤ ਬਹੁਤ ਵਧਾਈ ਦੇ ਰਿਹਾ ਕਿ ਗੁਰੂ ਨਾਨਕ ਦਾ ਮਿਸ਼ਨ ਹੈ ਜਿਹੜਾ, ਉਹ ਕੀ ਆ, ਆਪਾਂ ਲੋਕਾਂ ਨੂੰ ਦੱਸ ਸਕੀਏ ਕਿ ਗੁਰੂ ਨਾਨਕ ਦਾ ਮਿਸ਼ਨ ਇਹ ਸੀ। ਬਾਕੀ ਜਿਹੜੀਆਂ ਪੋਲਿਟਿਕਸ ਚੀਜ਼ਾਂ ਚੱਲਦੀਆਂ, ਉਹ ਤੇ ਵੱਖਰੀ ਵੱਖਰੀ ਚੱਲਦੀਆਂ। ਸੋ ਮੈਂ ਆਪ ਜੀ ਦਾ ਟਾਈਮ ਨਹੀਂ ਜ਼ਿਆਦਾ ਲੈਣਾ ਚਾਹੁੰਦਾ। ਪੂਰੀ ਪ੍ਰਬੰਧਕ ਕਮੇਟੀ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਟਾਈਮ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ ਵੈਦ, ਸੋ ਜਿਹੜੇ ਆਪ ਵੀ ਬਹੁਤ। ਮੈਂ ਸਮੁੱਚੀ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦੇ ਸੇਵਾਦਾਰਾਂ ਵੱਲੋਂ ਅਤੇ ਗੁਰਦੁਆਰਾ ਰਾਹੋਂ ਦੀ ਪ੍ਰਬੰਧਕ ਕਮੇਟੀ ਤੇ ਰਾਹੋਂ ਦੀਆਂ ਸੰਗਤਾਂ ਵੱਲੋਂ ਭਾਈ ਸਾਹਿਬ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਿਨਾਂ ਹੀ ਕਿਸੇ ਮੰਗ ਤੋਂ 50,000 ਰੁਪਏ ਦੀ ਜੋ ਕੰਟਰੀਬਿਊਸ਼ਨ ਕੀਤੀ ਹੈ। ਸੋ ਗੁਰੂ ਪਾਤਸ਼ਾਹ ਉਹਨਾਂ ਦੀ ਇਸ ਸੇਵਾ ਨੂੰ ਚੜ੍ਹਦੀ ਕਲਾ ਬਖਸ਼ਣ, ਸਫਲ ਥਾਈ ਕਰਨ। ਸੋ ਆਓ ਹੁਣ ਮੈਂ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਰਜਿੰਦਰ ਸਿੰਘ ਜੀ ਹਸੈਨਪੁਰੀ, ਨਰੋਆ ਪੰਜਾਬ ਤੋਂ ਉਹਨਾਂ ਨੂੰ ਬੇਨਤੀ ਕਰਾਂ ਕਿ 2-4 ਮਿੰਟ ਵਾਸਤੇ ਉਹ ਆਪ ਜੀ ਦੇ ਦਰਸ਼ਨ ਕਰਨਗੇ।
ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਸਾਰੇ ਹੀ ਪਤਵੰਤੇ ਸੱਜਣਾਂ ਦਾ ਬਹੁਤ ਵੱਡਾ ਉਪਰਾਲਾ ਕਿ ਇਸ ਨਗਰ ਦੇ ਵਿੱਚ ਜਿਹੜਾ ਸਿਹਤ ਨੂੰ ਲੈ ਕੇ ਇੱਕ ਉਪਰਾਲਾ ਕਰ ਰਹੇ ਆ ਕਿ ਅਸੀਂ ਇੱਥੇ ਲੈਬ ਜਾਂ ਹੋਰ ਟੈਸਟ ਕੀਤੇ ਜਾਣਗੇ, ਡਾਕਟਰ ਸਾਹਿਬਾਨ ਹੋਣਗੇ, ਤਾਂ ਕਿ ਲੋਕ ਦਵਾਈ ਲੈ ਕੇ ਆਪਣੇ ਆਪ ਨੂੰ ਤੰਦਰੁਸਤ ਕਰ ਸਕਣ। ਅਜੋਕੇ ਸਮੇਂ ਦੇ ਵਿੱਚ ਭਗਤ ਫਰੀਦ ਜੀ ਦਾ ਵੀ ਮੇਰੇ ਖਿਆਲ ਸ਼ਬਦ ਹੈ ਕਿ ਆਪ ਲੜੈ ਗਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਤੇ ਉਸ ਤੋਂ ਬਾਅਦ ਜਦੋਂ ਮੈਂ ਆ ਕੇ ਬੈਠਾ ਤੇ ਹਮੇਸ਼ਾ ਹੀ ਬੰਦੇ ਦੀ ਸੋਚ ਹੁੰਦੀ ਆ ਵੀ ਮੈਂ ਜੇ ਦੋ ਲਫ਼ਜ਼ ਬੋਲਣੇ ਤਾਂ ਕੀ ਬੋਲਾਂ। ਤੇ ਮੈਂ ਗੁਰਬਾਣੀ ਦਾ ਸ਼ਬਦ ਆ, ਜੋ ਪਾਵੈ ਭਾਂਡੇ ਵਿੱਚ ਵਸਤ ਸਾ ਨਿਕਲੇ ਕਿਆ ਕੋ ਕਰੇ ਵਿਚਾਰਾ। ਇਹ ਆਪ ਲੜੈ ਗਰੀਬਾਨ ਮੈਂ ਆਪਣਾ ਤੁਹਾਨੂੰ ਤਜਰਬਾ ਦੱਸਣਾ ਚਾਹੁੰਦਾ ਕਿ ਇਸ ਵੇਲੇ ਜਿਹੜੀਆਂ ਬਿਮਾਰੀਆਂ ਕਿਉਂ ਹੋ ਰਹੀਆਂ ਆ। ਅਸਲ ਵਿੱਚ ਮੈਂ ਆਪਣੀ ਆਪ ਦੀ ਸਵੈ ਪੜਚੋਲ ਕੀਤੀ। ਅਸੀਂ ਸਾਰੇ ਜਿਹੜੇ ਆ ਨਾ ਆਮ ਦੁਨੀਆ ਦੇ ਵਿੱਚ ਵਿਚਰਦੇ ਆ, ਉਹਦੇ ਵਿੱਚ ਇੱਕ ਸਾਡੀ ਸੱਭਿਆਚਾਰ ਦੀ ਸਭ ਤੋਂ ਵੱਡੀ, ਮੈਂ ਜਿੱਥੇ ਅਸੀਂ ਆਪਣੇ ਸੱਭਿਆਚਾਰ ਦੀ ਵਿਸ਼ੇਸ਼ਤਾ ਵੀ ਕਰਦੇ ਆ, ਉੱਥੇ ਜਿਹੜੀ ਅੱਜ ਦੀ ਬਿਮਾਰੀਆਂ ਦੇ ਆਮ ਮਨੁੱਖਾਂ ਦੇ ਵੱਡੇ ਕਾਰਨ ਆ ਕਿ ਅਸੀਂ ਜਦੋਂ ਵੀ ਕਿਸੇ ਦੇ ਘਰ ਵਿੱਚ ਜਾਂਦੇ ਆ ਤੇ ਅਸੀਂ ਭਾਵੇਂ ਮਿਹਨਤ ਵੀ ਕਰ ਲਈਏ ਕਿ ਅਸੀਂ ਚਾਹ ਨਹੀਂ ਪੀਣੀ ਤੇ ਮਿੱਠਾ ਨਹੀਂ ਖਾਣਾ, ਪਰ ਉਹ ਕਹਿੰਦੇ ਨਹੀਂ, ਸਾਨੂੰ ਤਸੱਲੀ ਨਹੀਂ ਹੁੰਦੀ ਵੀ ਜੇ ਤੁਸੀਂ ਸਾਡੇ ਘਰ ਆਏ ਤੇ ਵੀ ਅਸੀਂ ਤੁਹਾਡੀ ਸੇਵਾ ਕੀ ਕੀਤੀ।
ਮਹਾਰਾਜ ਜੀ ਦੀ ਨਿੱਘੀ ਹਜ਼ੂਰੀ ਅੰਦਰ ਜੁੜ ਬੈਠੇ ਸਰਬੱਤਰ ਮਾਈ ਭਾਈ ਸੰਗਤੀ ਰੂਪ ਵਿੱਚ ਗੁਰੂ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਸਮੂਹ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਇਸ ਸਥਾਨ ਗੁਰਦੁਆਰਾ ਸਿੰਘ ਸਭਾ ਅੱਡਾ ਲਾਰੀਆਂ ਰਾਹੋਂ ਵਿਖੇ ਜੋ ਡਿਸਪੈਂਸਰੀ ਦਾ ਉਦਘਾਟਨ ਹੋਣਾ ਹੈ, ਜਿਹਦੇ ਵਿੱਚ ਘੱਟ ਰੇਟਾਂ ਉੱਤੇ ਲੈਬ ਟੈਸਟ ਔਰ ਡਾਕਟਰਾਂ ਦਾ ਪ੍ਰਬੰਧ ਹੋਣਾ ਹੈ। ਅਸੀਂ ਅਰਦਾਸ ਸਮਾਗਮ ਵਿੱਚ ਜੁੜ ਬੈਠੇ ਹਾਂ। ਇਸ ਤੋਂ ਪਹਿਲਾਂ ਨਵਾਂਸ਼ਹਿਰ ਵਿਖੇ, ਬੰਗਾ ਵਿਖੇ ਇਹ ਸੇਵਾਵਾਂ ਚੱਲ ਰਹੀਆਂ ਹਨ। ਬਹੁਤ ਹੀ ਸੋਹਣੀ ਗੱਲ, ਜਦੋਂ ਮੈਂ ਆਇਆ ਭਾਈ ਸਾਹਿਬ ਭਾਈ ਗੁਰਜਿੰਦਰ ਸਿੰਘ ਜੀ ਸਰਪ੍ਰਸਤ ਨਰੋਆ ਪੰਜਾਬ, ਉਹ ਕਰ ਰਹੇ ਸਨ, ਜਿੱਥੇ ਲੋਕਾਂ ਦੀ ਲੋੜ ਦਵਾਈਆਂ ਦੀ ਅਸੀਂ ਪੂਰੀ ਕਰਨੀ ਹੈ, ਉੱਥੇ ਬਹੁਤ ਜ਼ਰੂਰੀ ਹੋ ਜਾਂਦਾ ਕਿ ਪਰ ਇਸ ਦੇ ਨਾਲ ਨਾਲ ਇਹਨਾਂ ਦੀਆਂ ਗੱਲਾਂ ਉੱਤੇ ਵੀ ਸਾਨੂੰ ਧਿਆਨ ਦੇਣਾ ਪਏਗਾ ਕਿ ਅਸੀਂ ਇਸ ਤਰ੍ਹਾਂ ਦੀ ਕੋਸ਼ਿਸ਼ ਕਰੀਏ ਕਿ ਸਾਨੂੰ ਦਵਾਈਆਂ ਦੀ ਲੋੜ ਹੀ ਨਾ ਪਵੇ। ਹਰ ਡਾਕਟਰ ਜਿਹੜਾ ਉਹ ਪਰਹੇਜ਼ ਵੀ ਦੱਸਦਾ ਹੈ। ਇਹ ਸਾਡੀ ਗੁਰਮਤਿ ਦਾ ਸੰਦੇਸ਼ ਹੈ, ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਭ ਤੋਂ ਪਹਿਲਾਂ ਦਵਾਖਾਨਾ ਦੀਪਾਲਪੁਰ ਦੀ ਧਰਤੀ ਉੱਤੇ ਉਸ ਕੋਹੜੀ ਦਾ ਇਲਾਜ ਕਰਕੇ ਉਹਨੂੰ ਉੱਥੇ ਥਾਪਿਆ ਕਿ ਹੁਣ ਤੂੰ ਘਰ ਨਹੀਂ ਜਾਣਾ, ਇਸ ਜਗ੍ਹਾ ਉੱਤੇ ਬਹਿ ਕੇ ਲੋਕਾਂ ਨੂੰ ਨਾਮ ਵੀ ਜਪਾਉਣਾ ਹੈ, ਇਸ ਜਗ੍ਹਾ ਤੇ ਬਹਿ ਕੇ ਲੋਕਾਂ ਦੇ ਤਨ ਦੇ ਰੋਗਾਂ ਦਾ ਇਲਾਜ ਵੀ ਕਰਨਾ। ਸਭ ਤੋਂ ਪਹਿਲਾਂ ਪਾਤਸ਼ਾਹ ਨੇ ਦਵਾਖਾਨਾ ਉੱਥੇ ਸ਼ੁਰੂ ਕੀਤਾ। ਜਦੋਂ ਦੂਜੀ ਪਾਤਸ਼ਾਹੀ ਦਾ ਸਮਾਂ ਆਇਆ, ਉਦੋਂ ਇਤਿਹਾਸ ਕਹਿੰਦਾ ਖਡੂਰ ਸਾਹਿਬ ਦੀ ਧਰਤੀ ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ, ਉਹ ਅੱਜ ਸਥਾਨ ਬਣਿਆ ਹੋਇਆ, ਉਹਦਾ ਨਾਮ ਹੈ ਗੁਰਦੁਆਰਾ ਮੱਲ ਅਖਾੜਾ ਸਾਹਿਬ। ਉਸ ਜਗ੍ਹਾ ਉੱਤੇ ਵਰਜਿਸ਼ ਸ਼ੁਰੂ ਕਰਾਈ ਸਿੱਖਾਂ ਦੀ ਕਿ ਇਹ ਇਕੱਲਾ ਨਹੀਂ ਜ਼ਰੂਰੀ ਵੀ ਰੋਗੀਆਂ ਦਾ ਦਵਾਈ ਦਾ ਪ੍ਰਬੰਧ ਕਰਨਾ, ਸਰੀਰ ਸਵਸਥ ਰਹਿਣਾ ਚਾਹੀਦਾ। ਪਾਤਸ਼ਾਹ ਨੇ ਉੱਥੇ ਸਿੱਖਾਂ ਦੀ
ਬੋਲੇ ਸੋ ਨਿਹਾਲ। ਇਸ ਦੇ ਨਾਲ ਹੀ ਇੱਕ ਸਨਮਾਨ ਸਰਦਾਰ ਗੁਰਵੰਤ ਸਿੰਘ ਜੀ, ਮੀਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੇ ਕਿ ਬਾਹਰ ਹੋਏ ਨੇ, ਸਾਡੇ ਨਾਲ ਸਾਨੂੰ ਅਗਵਾਈ ਵੀ ਦਿੰਦੇ ਨੇ ਔਰ ਸੇਵਾਵਾਂ 'ਚ ਵੀ ਸਾਡੀਆਂ ਹਿੱਸਾ ਲੈਂਦੇ ਨੇ, ਸਾਡੀਆਂ ਨਹੀਂ ਗੁਰੂ ਮਹਾਰਾਜ ਦੀਆਂ ਨੇ। ਬੋਲੇ ਸੋ ਨਿਹਾਲ।
ਇਸ ਦੇ ਨਾਲ ਹੀ ਇੱਕ ਸਨਮਾਨ ਸਰਦਾਰ ਬਲਵਿੰਦਰ ਸਿੰਘ ਜੀ ਹੁਸੈਨਪੁਰ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣਾ ਸਨਮਾਨ ਆ ਕੇ ਪ੍ਰਾਪਤ ਕਰਨ। ਸਰਦਾਰ ਬਲਵਿੰਦਰ ਸਿੰਘ ਜੀ ਹੁਸੈਨਪੁਰ। ਬੋਲੇ ਸੋ ਨਿਹਾਲ। ਸਰਦਾਰ ਸਤਨਾਮ ਸਿੰਘ ਜੀ ਦਰਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ।
ਵਾਹਿਗੁਰੂ ਜੀ।
ਜਸਵੀਰ ਸਿੰਘ ਜੀ ਢਿੱਲੋਂ ਜੋ ਮਾਛੀਵਾੜੇ ਤੋਂ ਸਪੈਸ਼ਲ ਆਏ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣਾ ਸਨਮਾਨ ਪ੍ਰਾਪਤ ਕਰਨ। ਤੇ ਇੱਕ ਸਨਮਾਨ ਵੈਸੇ ਤੇ ਉਹ ਸਾਰਾ ਕੁਝ ਕਮੇਟੀ ਕਰ ਰਹੀ ਹੈ, ਪਰ ਫਿਰ ਵੀ ਸੁਸਾਇਟੀ ਵੱਲੋਂ ਇੱਕ ਸਨਮਾਨ ਸਰਦਾਰ ਸੁਖਦੇਵ ਸਿੰਘ ਜੀ ਮਾਨ ਨੂੰ ਉਹ ਦਿੱਤਾ ਜਾਵੇਗਾ, ਪੂਰੀ ਕਮੇਟੀ ਨੂੰ ਦਿੱਤਾ ਜਾਏਗਾ, ਇਕੱਲਾ ਸੁਖਦੇਵ ਸਿੰਘ ਮਾਨ ਜੀ ਨੂੰ। ਉਹਨਾਂ ਨੂੰ ਬੇਨਤੀ ਕਰਾਂਗਾ ਸਰਦਾਰ ਮਲਕੀਤ ਸਿੰਘ ਜੀ ਨੂੰ, ਉਹ ਵੀ ਆ ਜਾਣ ਨਾਲ ਹੀ। ਸਤਿ ਸ੍ਰੀ ਅਕਾਲ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਆਰੰਭ ਕੀਤੀ ਜਾਵੇ ਤਾਂ ਕਿ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਾਰੀਆਂ ਸ਼ਖਸੀਅਤਾਂ। ਸਰਦਾਰ ਭੁੱਲ ਗਿਆ ਦਾਸ, ਸਰਦਾਰ ਗੁਰਚਰਨ ਸਿੰਘ ਜੀ ਗੁਰਮੈਲ, ਜਦੋਂ ਸਿੱਖ ਫਾਊਂਡੇਸ਼ਨ ਦੇ ਪ੍ਰਧਾਨ ਨੇ, ਪੂਰੇ ਇੰਟਰਨੈਸ਼ਨਲ ਲੈਵਲ ਤੇ ਵਿਚਰਦੇ ਨੇ ਔਰ ਸਾਡੀਆਂ ਸੇਵਾਵਾਂ 'ਚ ਖਾਸ ਕਰਕੇ ਬਹੁਤ ਇੰਟਰਸਟ ਲੈਂਦੇ ਨੇ। ਮੈਂ ਦੇਖ ਰਿਹਾ ਸੀ, ਉਹ ਪਿੱਛੇ ਹੋ ਗਿਆ, ਇਸ ਕਰਕੇ ਮਾਫੀ ਚਾਹਾਂਗਾ। ਉਹਨਾਂ ਨੂੰ ਸਨਮਾਨ ਕੀਤਾ ਜਾਵੇ, ਸਰਦਾਰ ਗੁਰਚਰਨ ਸਿੰਘ ਜੀ ਗੁਰਮੈਲ। ਬੋਲੇ ਸੋ ਨਿਹਾਲ। ਹੁਣ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਉਸ ਉਪਰੰਤ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਆਪਾਂ ਡਿਸਪੈਂਸਰੀ ਤੱਕ ਜਾਵਾਂਗੇ। ਉੱਥੇ ਸਿੰਘ ਸਾਹਿਬ ਮੁਕਤਸਰ ਅਰਦਾਸ ਕਰ ਨਾਲ ਮੂਲ ਮੰਤਰ ਦਾ ਜਾਪ ਕਰਨਗੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ 7 ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।